ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817।
ਬਾਈ ਕੀ ਹੈ ਤੁਹਾਨੂੰ ਕਿਹਨੇ ਕਿਹਾ ਕੁਝ ਵੀ ਯਾਰ, ਕਿਉਂ ਨਹੀਂ ਮੰਨਦਾ?
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਾਫੀ ਬੈੜਾ ਦਿਖਾਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾ ਬਾਈ ਭਵਨਪ੍ਰੀਤ ਸਿੰਘ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈਗਾ 973550840, ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਕਿੰਨੀਆਂ ਗਾਵਾਂ ਹਾਜ਼ਰ ਅੱਜ ਆਪਣੇ ਕੋਲ?
ਅੱਜ ਵੀਰੇ ਆਪਣੇ ਕੋਲ ਹੈਗੀਆਂ ਨੇ 12 ਗਾਵਾਂ ਤੇ ਦੋ ਗਾਵਾਂ ਤੇਰੇ ਖੜੇ ਤੇ ਹੁਣੀ ਸੇਲ ਕਰੀਆਂ ਨੇਗੀਆਂ।
ਜੀ, 10 ਗਾਵਾਂ ਵਿਕਰੀ ਜਿਹੜੇ ਹਾਲੇ ਵੀ ਹਾਜ਼ਰ ਆ।
ਤੇ ਹਾਜ਼ਰ ਨੇ ਬਾਈ 10 ਗਾਵਾਂ।
ਠੀਕ ਹੈ। ਤੇ ਬਾਈ ਜੀ, ਪਹਿਲਾ ਨੰਬਰ ਆਪਾਂ ਤਾਜੀ ਸੂਈ ਵੱਛੀ ਦੇਖ ਰਹੇ ਹਾਂ, ਸੂਆ ਕਿਹੜਾ ਸੂਈ ਹੈ ਜੀ?
ਇਹ ਬਈ ਦੂਜਾ ਸੂਆ ਬੈੜ ਸੂਈ ਹੈਗੀ ਤੇ ਜੇਰੇ ਦੀ ਆ ਪਈ ਹੈ ਬਾਈ ਜੀ, ਜੇਰ ਸਾਰੀ ਪ੍ਰੋਪਰ ਡਨ ਆ ਪਈ ਹੈ, ਫੁੱਲ ਜੇਰ ਆ ਬਾਈ।
ਠੀਕ ਹੈ, ਠੀਕ, ਪਰ ਰਹਿੰਦਾ ਫਰੋਲ ਨਾ ਬਾਲੀ।
ਲੈ
ਸੋ ਜੇਰ ਓਕੇ ਆ ਤੇ ਮੇਰੇ ਹਿਸਾਬ ਨਾਲ ਯਾਰ ਵੱਛੀ ਦੇਖਣ ਨੂੰ ਐਂ ਲੱਗਦਾ ਜਿਵੇਂ ਨਵਾਂ ਹਣ ਹਨਾ, ਦੰਦਾਂ 'ਚ ਹੀ ਹੋਏ ਇਹ।
ਦੰਦਾਂ ਜੀ ਆ ਬਾਈ, ਮਗਰ ਵੀ ਬੱਸੀ ਆ ਬਹੁਤ ਪਿਆਰੀ ਦੇਖੀ।
ਅੱਛਾ, ਮਗਰ ਵੀ ਵੱਛੀ ਜੇਰ ਓਕੇ ਜੇਰ ਆ ਪਈ ਆ
ਹਾਂ, 44 32 ਦੀ ਹੈਗੀ, ਮਾਲਕ ਨੇ ਆਪਾਂ ਨੂੰ ਸੀਮਨ ਸਟਰਾ ਵੀ ਦਿੱਤੀ ਆ, ਨਾਲ ਹੀ ਪੀਏਗੀ ਆਈ ਆਪਣੇ ਕੋਲੇ ਤੇ 40,000 32 ਲੱਗਿਆ ਹੋਇਆ ਬਾਈ ਇਹਦੇ।
ਜੀ। ਤੇ ਬਾਈ ਜੀ, ਚੋਣ ਚਵਾ ਕਿਵੇਂ ਨਿਕਲਿਆ ਇਹਦਾ?
ਬਾਈ ਇੱਕ ਨੰਬਰ ਆ ਹੁਣ ਮੰਨ ਕੇ 5-6 ਕਿਲੋ ਬੋਲੀ ਵਿੱਚ ਉਹਦੀ ਆਪਾਂ ਬਾਕੀ ਮਾਰ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਹੈਗੇ।
ਠੀਕ ਹੈ, 6 ਕਿਲੋ ਬੋਲਾ ਆਪਾਂ ਚੋਤਾ।
ਚੋਤਾ ਬਾਈ ਬੱਸੀ ਬਹੁਤ ਪਿਆਰੀ ਬਾਈ ਦੇਖੀ,
ਸੋ ਜਿਵੇਂ ਕਹਿੰਦਾ ਦਾੜੀ ਨਾਲ ਮੁੱਛਾਂ ਵਧੀਆ ਮੈਂ ਮਗਰ ਹਨਾ,
ਮਗਰੀ ਬੱਸੀ ਬਹੁਤ ਪਿਆਰੀ ਆ ਅਸਲਾ। ਇੱਕ ਨਹੀਂ ਲੈ ਕੇ ਜਾਊਗਾ, ਦੋ ਚੀਜ਼ਾਂ ਲੈ ਕੇ ਜਾਊਗਾ, ਤੀਜਾ ਦੁੱਧ ਜਾਊਗਾ ਬਾਈ ਨਾਲ।
ਤਿੰਨ ਤਿੰਨ ਚੀਜ਼ਾਂ ਜਾਣਗੇ, ਦੋ ਬੱਚੇ ਜਾਣਗੇ, ਤੀਜਾ ਦੁੱਧ ਜਾਊਗਾ। ਰੇਟ ਵੀਰੇ ਕੀ ਰਹੂਗਾ ਇਹਦਾ?
ਰੇਟ ਬਾਈ ਜਿਹੜਾ ਲੈਣ ਦੇਣੀ ਹੈਗਾ, ਪਹਿਲਾਂ ਨੇ ਆਪਾਂ ਨੂੰ ਮਾਲਕ ਨੇ ਦੱਸਿਆ ਵੀ 33 34 ਕਿਲੋ ਦੁੱਧ ਦਿੱਤਾ ਹੈਗਾ ਪਹਿਲਾਂ ਨੇ, ਐਤਕੀ ਜਿਹੜਾ ਮਰਜ਼ੀ ਵੀਰ 35 ਕਿਲੋ ਮੰਨ ਕੇ ਲੈ ਲਈ,
ਜੀ? ਕਹਿੰਦਾ 35 ਕਿਲੋ ਦੁੱਧ ਖਰਾ ਵੱਛੀ ਪਾਊਗੀ।
ਪਾਊਗੀ ਵੀਰੇ ਬੈੜਾ।
ਸੋ ਵੀਰੋ, ਬੱਚਾ ਚਾਹੁੰਦਾ ਦੇਖ ਸਕਦਾ, ਧਾਰਾਂ ਪੈਂਦੇ ਮਾਰ ਕੇ ਦਿਖਾਵਾਂਗੇ ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਸੋ ਵੀਰੋ, ਥਣ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਮੋਟਾ ਥਣ ਜਮਾ ਤੇ ਚੋਣ ਦੇਖੋ ਜਮਾ ਕਰਨੇ ਵਰਗਾ
ਲੈ ਬਾਈ ਬਨਿਆਣਾ ਪਾਉਣ ਦੀ ਵੀ ਲੋੜ ਨਹੀਂ, ਲੈ ਐ ਮਰਜ਼ੀ
ਐਨ ਜਮਾ ਇੱਕ ਨੰਬਰ ਚਵਾਈ, ਚਾਹੇ ਬੰਦਾ ਮਸ਼ੀਨੀ ਚਵਾਈ ਕਰ ਲੇ ਚਾਹੇ ਹੱਥੀ।
ਇਹ ਹੱਥੀ ਚੋਲੇ ਬਾਈ ਯਾਰ, ਮੈਂ ਕਹਣਾ ਚਾਹੇ ਮਸ਼ੀਨ ਦੀ ਵੀ ਲੋੜ ਨਹੀਂ, ਹੱਥੀ ਚੋਲੋ ਪਹਿਲਾਂ ਉਹ ਚੋਕ ਉੱਠ ਖੜੂ ਮਸ਼ੀਨ ਨਾਲੋਂ।
ਸੋ ਚਰਖੇ ਦੀ ਪੂਣੀ ਵਰਗਾ ਥਣ ਜਮਾ ਹਨਾ। ਤੇ ਬਾਈ ਜੀ, ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਮੁੱਲ ਜਿੰਨਾ ਮਰਜ਼ੀ ਕਰਾ ਲਾ, ਲੈਣ ਦੇਣੀ ਆ ਬਾਈ 1,40,000 ਦੀ ਵੇਟ ਦਵਾਂਗੇ, ਮੈਂ ਆਏਗੇ ਬੰਦੇ ਦਾ ਮਾਨਦਾਨ ਕਰ ਦਾਂਗੇ।
ਛੋਟ ਛੱਪਾ ਕਰ ਦਾਂਗੇ। ਸੋ 1.40 ਦੀ ਬੈੜ ਵੀਰ ਕਹਿੰਦਾ ਦੇ ਦਾਂਗੇ
ਦੁੱਧ 35 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰੇ ਬੈੜ ਪਰਚੇਜ ਕਰ ਲੇ, ਛੋਟੀ ਮੰਨ ਕੇ ਸੌਦਾ ਨਾ ਕਰੇ।
ਜੀ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਵੱਛੀ ਚੈੱਕ ਕਰ ਸਕਦਾ, ਨਵਾਂ ਹਾਣ, ਦੂਸਰਾ ਸੂਆ, ਤਾਜੀ ਸੂਈ ਵੀ, ਜੇ ਧਾਰ ਸਾਰਾ ਕੰਮ ਓਕੇ ਆ। ਰੇਟ 1,40,000 ਰੁਪਇਆ, ਗੁੰਜਾਇਸ਼ ਇਹਦੇ ਵਿੱਚੋਂ ਮੌਕੇ ਤੇ ਹੋ ਜੂਗੀ। ਤੇ ਲੇਵਾ ਲੂਵਾ ਦੇਖੋ, ਫਿਟਨੈਸ ਲੇਵੇ ਦੀ, ਕੰਪੈਕਟ ਹਵਾਨਾ, ਚਾਹੇ ਹੱਥੀ ਚਵਾਈ ਕਰੀ ਚੱਲਿਓ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈਠ ਦੇ ਥਣ ਲੱਗਿਆ ਵਾ। ਮੇਨ ਗੱਲ ਨਵਾਂ ਹਾਣ, ਦੂਜਾ ਸੂਆ, ਸੂਈ ਸਵਾਈ, ਜੇਰ ਜੂਰ ਜਮਾ ਡਾਨਾ ਹਨਾ। ਅੱਗੇ ਵੀਰੇ 2 ਨੰਬਰ ਜਿਹੜੀ ਆਪਾਂ ਵੱਛੀ ਦੇਖ ਰਹੇ ਹਾਂ ਜੀ, ਇਹ ਕਿਹੜਾ ਸੂਆ ਜੀ?
ਇਹ ਪਹਿਲੇ ਨੂੰ ਸੂਈ ਹੈ ਵੀਰੇ, ਮੂੰਹ ਦੋ ਦੰਦ ਹੈਗੀ
ਦੋ ਦੰਦ, ਕਿਆ ਦਿਨ ਕੱਢ ਜੂਗੀ ਹਜੇ?
ਹੈ ਪੈ ਨਹੀਂ ਵੀਰੇ, ਇੱਕ ਹਫ਼ਤਾ ਪੈਂਡਿੰਗ ਪਿਆ ਬੈਠਦਾ
ਅੱਛਾ, ਇੱਕ ਹਫਤਾ ਪੈਂਡਿੰਗ, ਮੂੰਹੋਂ ਦੋ ਦੰਦ ਜੀ।
ਦੋਂਦੀ ਹੈ ਵੀਰੇ ਬੱਸੀ।
ਤੇ ਦੁੱਧ ਦਾ ਕੀ ਅੰਦਾਜ਼ਾ ਇਹਦਾ
ਦੁੱਧ ਬਾਈ ਜਿਵੇਂ ਹਾਈਟ ਆ ਬੱਸੀ ਨੂੰ 28-30 ਕਿਲੋ, ਕੋਈ ਬਾਹਲਾ ਨਹੀਂ ਬੱਸੀ ਨੂੰ, ਬਰੀਡ ਆ ਜਿਵੇਂ ਹਨਾ।
ਜੀ?
ਹਾਂ
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ 1,15,000 ਦੀ ਵੱਛੀ ਦੇ ਦਾਂਗੇ।
ਮਾੜੀ ਮੋਟੀ ਗੁੰਜਾਇਸ਼ ਹੋ ਜੂਗੀ?
ਆਏ ਬੰਦੇ ਮਾਨਤਾਨ ਕਰ ਦਾਂਗੇ ਯਾਰ।
ਠੀਕ ਹੈ, ਸੋ ਮਾੜੇ ਮਾੜੇ ਕਿੰਨੇ ਫੋਟਾਂ ਹੀ ਆ, ਹਨਾ?
ਹਾਂ ਵੀਰੇ, ਮਾੜੇ ਮਾੜੇ ਥਾਈ ਜ਼ਰੂਰ ਹੈਗੇ ਨੇਗੇ।
1.15 ਚੋਂ ਮਾਨਤਾਨ ਕਰ ਦਾਂਗੇ। ਦੁੱਧ ਦੀ ਗੱਲ ਕਰੀਏ ਵੀ 27 28 ਕਿਲੋ।
ਬਾਈ ਬੱਸੀ 30 ਕਿਲੋ ਦੀ ਦੇ 30 ਕਿਲੋ ਦਾ ਕੀ ਬਾਲਾ ਬੱਸੀ, ਬਰੀਡ ਬਰੂਡ ਬਹੁਤ ਆ ਬਾਈ ਬੱਸੀ ਚ।
ਜੀ।
ਠੀਕ ਹੈ ਨਾ, ਲੇਬਰ ਕਿੰਨਾ ਫਿੱਟ ਆਗਾ।
ਸੋ ਕੰਪੈਕਟ ਹਵਾਨਾ ਬਿਲਕੁਲ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ
ਰੇ ਵਾਲੇ ਗੱਟੇ ਵਾਂਗੂ ਲੇਬਰ ਲਈ ਫਿਰਦੀ ਆ ਬੱਸੀ ਹੁਣ।
ਜੀ। ਤੇ ਰੇਟ ਆ ਗਿਆ 1 ਲੱਖ ਮਾਨਦਾਨ ਵਿੱਚੋਂ ਹੋ ਜਾਊਗਾ।
15,000 ਰੁਪਏ ਬਾਈ। ਆਏ ਬੰਦੇ ਮਾਨਤਾਨ ਕਰ ਦਾਂਗੇ।
ਸੋ ਵੀਰੋ, ਥਣ ਲੇਵਾ ਦੇਖੋ, ਸੋਹਣਾ ਸਾਫ ਸੁਥਰਾ ਗੁਲਾਬੀ ਹਵਾਨਾ ਤੇ ਨਵਾਂ ਹਣ, ਮੂੰਹੋਂ ਦੋ ਦੰਦ, ਹਨਾ?
ਮੂੰਹ ਦੋ ਦੰਦ ਆ ਬਾਈ।
ਸੋ ਫਾੜੀ ਵਾਲਾ ਲੇਵਾ ਜਮਾ, ਚਾਹੇ ਹੱਥੀਂ ਚਵਾਈ ਕਰੋ ਚਾਹੇ ਮਸ਼ੀਨੀ। ਥਣ ਬੈੜ ਬਹੁਤ ਸੋਹਣਾ ਕੱਢਦੀ ਹੁੰਦੀ ਹੈ, ਹਜੇ 5-7 ਦਿਨ ਵੱਛੀ ਕੱਢਦੀ ਪਈ ਹੈ। ਅੱਗੇ ਬਾਈ ਜੀ 3 ਨੰਬਰ ਜਿਹੜੀ ਵੱਛੀ ਦੇਖ ਰਹੇ ਆ ਜੀ।
ਇਹ ਵੀਰੇ ਮੰਨ ਕੇ ਚੱਲ ਖੀਰੀ ਵੀ ਮੰਨ ਲੈ ਵੀਰੇ, ਚਾਹੇ ਇਹਨੂੰ ਚੱਲ ਮੰਨਦਾ ਦੋਦੀ। ਇੱਕ ਦੰਦ ਇਹਨੇ ਚੱਕਿਆ ਜੀ।
ਠੀਕ ਹੈ, ਦੰਦ ਤੋੜਿਆ ਹਜੇ, ਹਨਾ?
ਦੰਦ ਇਹ ਤੋੜੀ ਹੈ ਬਈ ਹਲੇ।
ਦੰਦ ਕਲੀਅਰ ਕਰਾ ਦੋ।
ਜੀ। ਸਵਾਹ ਦੇਖੋ ਜਮਾ, ਇੱਕ ਦੰਦ ਦੁੱਧ ਵਾਲਾ ਤੋੜਿਆ ਹਲੇ ਨੇ।
ਵੀਰੇ ਇੱਕੋ ਹੀ ਦੰਦ ਤੋੜਿਆ ਵੀਰੇ ਬੱਸੀ ਨੇ। ਇੱਕ ਹੀ ਦੁੱਧ ਦਾ ਤੋੜਿਆ ਬਾਈ।
ਤੇ ਇੱਕ ਦਿਨ ਕੱਢਦੀ ਐ ਸੂਣ ਦੇ
ਹਾਈਟ ਰੂਟ ਦਾ ਮੰਨ ਹਜੇ ਵੀਰੇ 10 ਦਿਨ ਪੈਂਡਿੰਗ ਪੈਣਗੇ।
ਜੀ।
ਹਾਂ, ਤੇ ਆਪ ਵੀ ਬਹੁਤ ਚੰਗੀ ਸੀਮਨ ਦੀ ਅੱਗੇ ਵੀਰੇ ਸੈਕਸਡ ਸੀਮਨ ਲੱਗਿਆ ਹੋਇਆ ਪੂਰੇ ਟੌਪ ਦਾ।
10 ਦਿਨ। ਕਿਹੜਾ ਸੀਮਨ ਲੱਗਿਆ ਵਾ?
ਆਪਣੇ ਕੋਲ ਡਾਟਾ ਆਇਆ ਹੋਇਆ ਬਾਈ, ਉਵੇਂ ਜਿਹੜਾ ਮਰਜ਼ੀ ਨਾਲ ਉਹ ਗਲਤ ਹੋ ਜਾਂਦਾ, ਕਿਉਂਕਿ ਜਿਹੜਾ ਜੈਨੂਅਨ ਰਿਕਾਰਡ ਮਿਲ ਜਾਏ ਉਹ ਸਹੀ ਹੁੰਦਾ ਹੈ।
ਇੰਨੇ ਜ਼ਿਆਦਾ ਭੁੱਲ ਜਾਂਦਾ ਬੰਦਾ, ਹਨਾ?
ਇਹਦਾ ਗੱਲ ਆ ਬਾਈ।
ਤੇ ਦੁੱਧ ਦੀ ਗੱਲ ਕਰੀਏ ਜੀ ਆਪਾਂ, ਹਾਈਐਸਟ ਕਿੰਨਾ ਕੁ ਦੇ ਦੂਗੀ?
ਦੁੱਧ ਬਾਈ ਐ ਮੰਨ ਕੇ ਚੱਲ ਬੱਸੀ ਨੂੰ ਪਾਉਣਾ ਚਾਹੀਦਾ 30 ਤੋਂ ਬਾਹਰ ਬਾਹਰ ਹੈ, 12 13 ਦਿਨ ਪੈਂਡਿੰਗ ਪੈਣੇ ਦੇ ਬੱਸੀ ਦੇ।
ਅੱਛਾ, 12 13 ਦਿਨ ਬਾਕੀ, 30 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ
30 ਕਿਲੋ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲੈ ਬਾਈ, 10 ਰੁਪਏ ਜਿਵੇਂ ਮਰਜ਼ੀ ਖਿੱਚ ਲੈ।
ਜੀ। ਤੇ ਰੇਟ ਇਹਦਾ?
ਰੇਟ ਬਾਈ 1,35,000 ਦੀ ਬੱਸੀ ਦੇਣੀ ਹੈ ਜੀ।
ਗੁੰਜਾਇਸ਼ ਹੋ ਜੂਗੀ?
ਆਏ ਬੰਦੇ ਮਾਨਤਾਨ ਕਰ ਦਾਂਗੇ।
ਸੋ 1.35 ਦੇ ਵਿੱਚੋਂ ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ। ਤੇ ਲੇਵਾ ਵਗੈਰਾ ਦੇਖੋ, ਤੇ ਖੀਰ ਵੀ ਮੰਨ ਸਕਦੇ ਹੋ, ਦੁੱਧ ਵਾਲਾ ਦੰਦ ਇੱਕ ਨੇ ਸਿੱਟਿਆ ਹਜੇ
ਬਾਈ ਕੱਦ ਦੇ ਲੈ ਵੀ ਕਿੱਡਾ ਗਾਂ ਬੱਸੀ ਦਾ, ਮੰਨ ਕੇ ਦੇ ਹਾਂ ਫੇਸ ਫੂਸ ਬਾਈ ਬਹੁਤ ਪਿਆਰਾ ਬੱਚੇ ਦੀ ਲੈ ਅਸਲਾ ਕੁਆਲਿਟੀ
ਜੀ। ਤੇ 1 ਲੱਖ ਜੀ। ਤੇ ਮੂੰਹ ਮੱਥਾ ਸੋਹਣਾ ਸਾਫ ਸੁਥਰਾ, ਹਨਾ? ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਰੇਟ 1,35,000
ਬਾਈ, ਵੱਡੀ ਵੱਡੀ। 1,35,000 ਰੁਪਏ ਬਾਈ, ਆਏ ਬੰਦੇ ਮਾਨਤਾਨ ਕਰ ਦਾਂਗੇ।
ਮਾਨਦਾਨ ਵਿੱਚੋਂ ਹੋ ਜਾਊਗਾ ਜੀ। ਸੋ ਵੱਡੀ ਬੁੱਢੀ ਬਹੁਤ ਆ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ।
ਬਣ ਜਾਣਾ
ਕਹਿੰਦਾ ਬਾ ਜਦੋਂ ਨੂੰ ਚੌਕੀ ਮੇਰੇ ਹਿਸਾਬ ਨਾਲ ਤੀਜਾ ਸੌ ਸੂਣ ਵਾਲੀ ਹੋ ਜਾਂਦਾ।
ਬਾਈ, ਜਦੋਂ ਮੈਂ ਕਹਿੰਦਾ ਮਨ ਜਦੋਂ ਇਹਨੇ ਜ਼ਬਾਨ ਆਉਣਾਗਾ, ਐ ਮੰਨ ਗਿਆ 50 ਦੇ ਉੱਤੇ ਉੱਤੇ ਦੁੱਧ ਆਰਾਮ ਨਹੀਂ ਦਊਗਾ ਜਿਹੜਾ।
ਤੇ ਬਾਕੀ ਨਵਾਂ ਹਾਣ ਜਮਾ ਜਵਾਨੀ ਦੇ ਵਿੱਚ
ਨਵਾਂ ਹਣ, ਨਾਲੇ ਬਰੀਡ ਵਾਲੇ, ਨਾਲੇ ਜਾਨਵਰ, ਸਾਰਾ ਕੁਝ ਹੀ ਆ ਬਾਈ।
ਜੀ। ਅੱਗੇ ਆ ਜਾਓ 4 ਨੰਬਰ ਤੇ ਜੀ।
ਇਹ ਚਾਰ ਦੰਦ ਆ ਬਾਈ ਮੂੰਹੋਂ।
ਚਾਰ ਦੰਦ, ਸੂਆ ਕਿਹੜਾ ਸੂਰੀ ਆ?
ਦੂਜਾ ਸੂਆ ਸੂੰਦੀ ਆ ਬਾਈ, ਇਹਨੇ 32 33 ਕਿਲੋ ਪਹਿਲਾਂ ਨੇ ਖੀਰੀ ਨੇ ਦੁੱਧ ਦਾ ਦਿੱਤਾ ਹੋਇਆ ਦੁੱਧ।
ਜੀ। ਅੱਜ ਦਿਨ ਕਿੰਨੇ ਲੈ ਜੂਗੀ?
ਅੱਜ ਦੇ ਨਾਲ ਮੰਨ ਕੇ ਚੱਲ ਇਹ ਪਏ ਨੇ ਬਾਈ, ਇਹ 10 ਦਿਨ ਪੈਂਡਿੰਗ ਬੈਠ ਦੇ।
ਅੱਛਾ, 10 ਦਿਨ ਪੈਂਡਿੰਗ।
ਹਾਈਟ ਦੇ ਲਾ ਬਾਈ ਕਿੱਡੀ ਆ ਬੱਸੀ ਦੀ, ਸਾਰੀ ਬੜਾ ਵੱਡੀ ਆ ਬਾਈ, ਛੋਟੀ ਮੰਨ ਕੇ ਕੋਈ ਸੌਦਾ ਨਾ ਕਰੀ ਵੀਰ।
ਵੱਡੀ ਬੁੱਢੀ ਬਹੁਤ ਆ, ਹਨਾ? ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ 1.5 ਦੀ ਬੱਸੀ ਦੇ ਦਾਂਗੇ ਜੀ।
ਅੱਛਾ, 1.5 ਲੱਖ ਦੀ ਵੱਛੀ, ਮੂੰਹੋਂ ਚਾਰ ਦੰਦ ਤੇ ਚੰਗਾ ਪ੍ਰਦਰਸ਼ਨ ਕਰੂਗੀ ਸੂਣ ਦੇ ਵਿੱਚ ਵਾਲੇ ਹਫਤਾ ਖੰਡ 10 ਦਿਨ ਲੈਂਦੀ ਹੈ ਨਾ।
ਮਹਿੰਗੀ ਆ ਬਾਈ ਇਹ।
ਸਵਾਹ ਦੇਖੋ, ਚੌਗੀ ਹੋਈ ਵਾਲੇ, ਹਨਾ ਜੀ।
ਚੌਕੀ ਆ ਬਾਈ ਇਹ, ਫਿਰ ਛੇ ਦੰਦ ਹੋਣੀ ਆ, ਮੰਨ ਕੇ ਤੀਜਾ ਸੂਆ ਐਸੀ ਪਤਾ ਜਦੋਂ ਜ਼ਬਾਨ ਆਉਣਾ ਚੌਥਾ ਸੂਆ ਸੂਏ ਬੜੇ।
ਸੋ ਰੇਟ 1.5 ਲੱਖ ਰੁਪਏ ਵੱਛੀ ਦਾ ਤੇ ਕਿਆ ਬਾਤ ਆ, ਸਾਫ ਸੁਥਰੀ ਹੈ ਨਾ।
ਗੁੱਡੀ ਬਹੁਤ ਆ ਬਾਈ।
ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਚੰਗੀ ਕੁਆਲਿਟੀ ਦੇ ਵਿੱਚ ਆ ਦੂਸਰਾ।
ਹੁਣ 35 ਦੇ ਬਾਹਰ ਦੁੱਧ ਤੂੰ ਜਿੱਦਣੇ ਸਿਆਲ ਚੜ ਗਿਆ ਬਾਈ, 40 ਕਿਲੋ ਦਾ ਆਪਾਂ ਦੁੱਧ ਦੇਣਾ ਬੱਸੀ ਨੇ।
ਸੋ ਬਾਕੀ ਆਪਾਂ ਨੂੰ ਪਤਾ ਹੀ ਹੁਣ ਥੋੜਾ ਮੌਸਮ ਗਰਮੀ ਦਾ, ਬਸ ਮਹੀਨਾ ਰਹਿ ਗਿਆ
ਹਾਂ, ਇਹ ਕਹਿਣ ਨੂੰ ਤਾਂ ਕਹਦੀ ਹੁਣ ਵੀ 40 ਕਿਲੋ, 40 ਕਿਲੋ ਵੀ ਕੋਈ ਬਾਹਲਾ ਨਹੀਂ, ਜਿਵੇਂ ਐ ਤਾਂ ਬਰੀਡ ਆਈ ਹੈ ਨਾ।
ਜੀ।
ਹਾਂ, ਦੁੱਧ ਦਾ ਐ ਮੰਨ ਕੇ ਵਰਤੀ ਤੇ ਚੇਤਾ ਹੈਗਾ ਬਹੁਤ ਹੋ ਜਾਣਾ ਬਈ। ਦੂਜੇ ਸੂਏ ਦਾ ਮੰਨ ਕੇ 40 ਵੀ ਆਪਾਂ ਕਰ ਸਕਦੇ ਆ ਬੱਸੀ।
ਸੀਮਨ ਵਗੈਰਾ ਜਿਹੜੇ ਲੱਗਿਆ ਕਨਫਰਮ ਆਪਾਂ ਕਰਦਾ।
ਸਾਰਾ ਬਾਈ ਬਾਈ ਏ ਟੂ ਜ਼ੈਡ ਰਿਕਾਰਡ ਨਹੀਂ ਹੋਇਆ, ਫਾਰਮ ਚ ਲਈ ਬੱਸੀ।
ਸੋ ਵੀਰ ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀ ਨੋਸ ਪੈਨਾ ਬੱਚੀ ਦੀ ਤੇ ਨਵਾਂ ਹਾਣ ਜਮਾ ਕਬੂਤਰੀ ਵਰਗੀ। 1.5 ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ। ਦੂਸਰਾ ਸੂਆ ਸੂਰਜ ਆ, ਮੂੰਹੋਂ ਚਾਰ ਦੰਦ ਤੇ ਐ ਗੁਲਾਬੀ ਗੁਲਾਬੀ ਫਿਟਨੈਸ ਆ ਹਵਾਨੇ ਦੀ ਜਮਾ, ਹਨਾ।
ਹਾਂਜੀ ਬਾਈ ਜੀ।
ਅੱਗੇ ਬਾਈ ਜੀ ਨਾਲ ਜਿਹੜੀ ਬੈੜ ਆਪਾਂ ਦੇਖ ਰਹੇ ਆ
ਤੇ ਇਹ ਬਈ ਮੰਨ ਕੇ ਯਾਰ ਤੀਜਾ ਸੂਆ ਸੂੰਦੀ ਹੈਗੀ ਤੇ ਕੰਨੀਆਂ ਚੱਕ ਗਈ।
ਜੀ। ਜੀ।
ਤੇ ਇਹਨੇ ਮੰਨ ਕੇ ਚੱਲ ਵੀ ਪਹਿਲਾਂ ਨੇ ਮਾਰ ਕੇ ਦੱਸਿਆ ਵੀ ਕਹਿੰਦੇ 35 ਕਿਲੋ ਤਾਂ ਦੂਜੇ ਤਾਂ 42 ਕਿਲੋ, ਐ ਕਹਿੰਦੇ 45 ਕਿਲੋ ਦੇ, ਆਪਾਂ 45 ਕਿਲੋ ਨਹੀਂ, 40 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਪਰਚੇਜ ਕਰ,
ਕਹਿੰਦਾ ਬਾ 40 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ, ਹਜੇ ਹਫਤਾ ਖੰਡ ਕੱਢਦੀ ਆ।
ਜਿਹੜਾ ਮਰਜ਼ੀ ਸੌਦਾ ਕਰ ਲਈ ਵੀਰੇ। ਹਾਂ ਬਾਈ, ਹਫਤਾ ਖੰਡ ਕੱਢਦੀ ਹੈ।
ਰੇਟ ਕੀ ਰਹੂਗਾ ਇਹਦਾ?
ਰੇਟ ਬਾਈ 1,40,000 ਦੀ ਦੇ ਦਾਂਗੇ।
1,40,000 ਦੀ। ਸੂਆ ਸੂਰੀ ਆ, ਤੀਜਾ ਸੂਆ, 1,40,000 ਰੁਪਿਆ ਜੀ।
ਤੀਜਾ ਵੀਰੇ, ਜਵਾਨੀ ਜਵੂਨੀ ਬਹੁਤ ਆ ਬੈਠਦੇ। ਕਹਿਣੀ ਤਾਂ ਦੂਜਾ ਵੀ ਕਹਿ ਦਈਏ, ਦੂਜਾ ਵੀ ਹੋਈ ਜੂਗਾ, ਠੀਕ ਹੈ ਨਾ ਗੱਲ? ਪਰ ਇਹ ਜਿਹੜਾ ਸੂੰਦੀ ਤੀਜਾ ਸੂਆ, ਮੇਰੇ ਕੁਛ ਬਹੁਤ ਪਿਆਰਾ ਬਾਈ।
ਸੋ ਫਾਇਦਾ ਕੀ ਕਰਨਾ ਤੇ ਬਾਕੀ ਸੋ ਸੋਹਣੀ ਸਾਫ ਸੁਥਰੀ ਹਨਾ, ਤੇ ਨਿੱਕੇ ਨਿੱਕੇ ਕੰਨ ਜਮਾ ਚੰਗੀ ਜਾਤ ਬਰੀਡ ਦੇ ਵਿੱਚ ਪੈਂਦੀ ਆ। 40 ਕਿਲੋ ਵਾਲੇ ਢੋਲ ਨੂੰ ਢੱਕਣ ਲਵਾ ਦੇਣਾ ਜਮਾ ਇਹਨੇ। ਰੇਟ 1 ਲੱਖ ਇਹਦਾ 40,000 ਰੁਪਏ,
40,000 ਰੁਪਇਆ ਬਾਈ, ਮੁੱਲ ਨਹੀਂ ਹੈਗਾ, ਬਸ ਫਿਕਸ ਰੇਟ ਹੋਣਗੇ ਵੀਰੇ, ਮਾਨਦਾਨ ਕਰ ਦਾਂਗੇ, ਕੋਈ ਗੱਲ ਨਹੀਂ।
ਮਾਨਤਾਨ ਕਰ ਦਾਂਗੇ ਮੌਕੇ ਤੇ ਨਾ ਜੀ। ਸੋ ਬਾਕੀ ਲੇਵਾ ਲੂਵਾ ਦੇਖੋ, ਮਿਲਕ ਵੇਨ ਦੇਖੋ, ਮੋਟੀ ਰੱਸਾ ਪੈ ਵਰਗੀ ਜਾਂਦੀ ਪਈ ਆ ਜਮਾ, ਦਿਨ ਕੁਝ ਕਰਮ ਵਾਲੀ ਕੱਢਦੀ ਪਈ ਆ। ਸੋ ਜਵਾਨੀ ਵਗੈਰਾ ਦੇਖੋ ਬੱਚੀ ਦੇ ਉੱਪਰ, ਸੋਹਣੀ ਸਾਫ ਸੁਥਰੀ ਫੁੱਲ ਬਰੀਡ ਦੇ ਵਿੱਚ ਜਮਾ, ਕਾਗਜ਼ੀ ਨਿੰਬੂ ਵਰਗਾ ਪਿੰਡਾ ਆ ਗਿਆ ਜਮਾ ਇਹਦਾ।
ਮੂੰਹ ਦੇਖ ਜਮਾ ਬੱਸੀਆਂ ਵਰਗਾ ਜਮਾ।
ਤੇ ਬਾਈ ਜੀ ਬਾਹਰ ਆਪਾਂ ਜਿਹੜੇ ਤਿੰਨ ਬੱਚੀਆਂ ਦੇਖ ਰਹੇ ਹਾਂ ਜੀ ਇਹ।
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ ਤੇ ਇਹਦੇ ਮੰਨੇ 20 ਦਿਨ ਪੈਂਡਿੰਗ ਨੇਗੇ।
ਜੀ। ਜੀ।
ਤੇ ਇਹਨੇ ਪਹਿਲਾਂ ਨੇ ਮੰਨ ਕੇ 26 27 ਕਿਲੋ ਪਾਇਆ।
ਅੱਛਾ, ਪਲੂਣ ਨੇ 26 27 ਪਾਇਆ, ਕਹਿੰਦਾ ਬਾ ਚਾਹੇ ਚੰਗੀ ਕੇਅਰ ਤੀ
ਹਾਂ, ਕਿ 28 ਵੀ ਚੋਇਆ, 30 ਵੀ ਚੋਇਆ ਦਾ ਬਾਈ ਇਹਦੇ ਤੋਂ 25 ਤੋਂ 12 ਦੀ ਹੈਗੀ ਹੈ ਵੀਰੇ, ਨਾਰਮਲ ਹੀ ਹੈਗੀ।
ਵੀ 25 ਤੋਂ ਪਾਰ ਵਾਲੀ ਹੈਗੀ ਆ। ਰੇਟ ਕੀ ਰਹੂਗਾ?
ਰੇਟ ਬਈ ਇਹ ਅੱਜ ਜਿਹੜਾ ਲੈਣ ਦੇਣੀ ਹੈ 92,000 ਦੀ ਵੱਸੀ ਦੇ ਦਾਂਗੇ, ਆਏਗਾ ਬੰਦੇ ਦਾ ਮਾਨਤਾਨ ਕਰ ਦਾਂਗੇ।
ਗੁੰਜਾਇਸ਼ ਹੋ ਜਾਊਗੀ। ਠੀਕ ਹੈ, ਅੱਗੇ ਜਿਹੜੀ ਨਾਲ ਖੜੀ ਹੈ ਇਹਦੇ
ਤੇ ਇਹ ਬਈ ਦੂਜਾ ਸੂਆ ਸੂੰਦੀ ਹੈਗੀ ਤੇ ਇਹ ਮੰਨ ਕੇ ਚੱਲ ਵੀ ਦੁੱਧ ਦੇ ਦੂ 24 25 ਕਿਲੋ ਆਰਾਮ ਨਾਲ।
ਜੀ, 24 ਕਿਲੋ ਦੁੱਧ ਆ, ਕਿਹ ਦਿਨ ਲੈ ਜੂਗੀ?
ਹੈ ਵੀਰੇ ਪਿਆ ਇੱਕ ਹਫ਼ਤਾ ਪੈਂਡਿੰਗ ਪਿਆ ਬੱਸੀ ਦਾ।
ਇੱਕ ਹਫਤਾ ਪੈਂਡਿੰਗ ਆ। ਤੇ ਥੱਲੋਂ ਕਿਆ ਬਾਤ ਆ ਥਣ ਥੁਣ ਹਨਾ,
ਠੰਡੀ ਠੁੰਡੀ ਬਈ ਬਹੁਤ ਆ ਗਈ ਅਸਲ ਦਾ।
ਇਹਦਾ ਰੇਟ ਕੀ ਰਹੂਗਾ
ਰੇਟ ਵੀਰੇ 92,000 ਦੀ ਦੇ ਦਾਂਗੇ।
ਜੇ ਕੋਈ ਵੀਰ ਇਕੱਠੀਆਂ ਲੈਂਦਾ ਹੋਇਆ ਜੋੜਾ?
ਉਹ ਆ ਕੋਈ ਬਈ ਮਾਨਤਾਨ ਕਰ ਦਾਂਗੇ ਵੀਰ ਜਿਹੜਾ ਕੋਈ ਇਕੱਠਾ ਹੋਊਗਾ।
ਠੀਕ ਆ, ਹਫਤਾ 8-8 ਦਿਨ ਬਾਕੀ ਇਹਨਾਂ ਦੇ ਹਨਾ।
ਹਾਂ ਬਈ, ਦੋਨੇ ਮੰਨ ਕੇ ਜਿਹੜਾ 55 ਕਿਲੋ ਖਰਾ ਦੁੱਧ ਪਾਉਣਗੇ ਬੜਾ।
ਤੇ ਜਿਹੜੀ 3 ਨੰਬਰ ਤੇ ਖੜੀ ਆ
ਇਹ ਬਈ ਮੰਨ ਕੇ ਚੱਲ ਵੀ ਇਹ ਸੌਦਾ ਵਿੱਚ ਹੀ ਆਪਣਾ, ਇਹ ਪਤਾ ਲੈ ਨਹੀਂ ਵੀਰ, ਇਹਦੀ ਆਪਾਂ ਫੋਨ ਦੀ ਗੱਲ ਦੱਸ ਦਾਂਗੇ।
ਜੀ। ਤੇ ਮੋਬਾਈਲ ਨੰਬਰ 9877868299, 79735 50840। ਚੰਗੀਆਂ ਬਰੀਡ ਵਾਲੀਆਂ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਆਪਾਂ ਬੈਠ ਦਿਖਾਤੀ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।